ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ Seller Network Participant ਵਜੋਂ ਤੁਹਾਡੀ ਯਾਤਰਾ ਦੇ ਪਹਿਲੇ ਕਦਮ ਬਾਰੇ ਦੱਸਿਆ, ਜੋ ਵਿਕਰੇਤਾ ਆਨਬੋਰਡਿੰਗ ਯੋਜਨਾਬੰਦੀ ਹੈ। ਇਸ ਪ੍ਰਕਿਰਿਆ ਵਿੱਚ ਸ਼ਾਮਲ ਵੱਖ-ਵੱਖ ਕਦਮ ਅਤੇ ਹਰੇਕ ਕਦਮ ਦੀ ਮਹੱਤਤਾ ਬਾਰੇ ਦੱਸਿਆ। ਇਸ ਵੀਡੀਓ ਵਿੱਚ ਅਸੀਂ ਵਿਕਰੇਤਾ ਆਨਬੋਰਡਿੰਗ ਦੇ ਇੱਕ ਹੋਰ ਪਹਿਲੂ ਨੂੰ ਕਵਰ ਕਰਾਂਗੇ, ਜੋ ਤੁਹਾਡੇ ਲਈ O N D C ਨਾਲ ਸ਼ੁਰੂਆਤ ਕਰਨ ਬਾਰੇ ਜਾਣਨਾ ਮਹੱਤਵਪੂਰਨ ਹੈ। ਉਹ ਹਿੱਸਾ ਜਿੱਥੇ ਤੁਹਾਨੂੰ ਸੰਭਾਵਿਤ ਵਿਕਰੇਤਾਵਾਂ ਨੂੰ O N D C network ਵਿੱਚ ਸ਼ਾਮਲ ਹੋਣ ਲਈ ਸਮਝਾਉਣਾ ਚਾਹੀਦਾ ਹੈ ਅਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਨਾਲ ਸਭ ਤੋਂ ਵਧੀਆ ਤਰੀਕੇ ਨਾਲ ਕਿਵੇਂ ਨਿਪਟਣਾ ਹੈ। ਇੰਟਰਨੈਟ ਨੇ ਕਾਰੋਬਾਰ ਸਮੇਤ ਅੱਜ ਸਾਡੇ ਰਹਿਣ, ਯਾਤਰਾ ਕਰਨ, ਸਿੱਖਣ ਅਤੇ ਲੈਣ ਦੇਣ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਇਹ ਬਿਲਕੁਲ ਸਪਸ਼ਟ ਹੈ ਕਿ ਕਾਰੋਬਾਰ ਦਾ ਭਵਿੱਖ ਆਨਲਾਈਨ ਹੈ। ਹਜ਼ਾਰਾਂ ਵਿਕਰੇਤਾਵਾਂ ਲਈ ਜੋ ਅਜੇ ਵੀ ਪੁਰਾਣੇ ਤਰੀਕੇ ਨਾਲ ਕਾਰੋਬਾਰ ਕਰ ਰਹੇ ਹਨ, Seller Network Participant ਉਹਨਾਂ ਦੇ ਕਾਰੋਬਾਰ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਵਾਲਾ ਹੋ ਸਕਦਾ ਹੈ। ਇੱਕ Seller Network Participant ਇਹਨਾਂ ਵਿਕਰੇਤਾਵਾਂ ਨੂੰ ਆਨਲਾਈਨ ਕਾਰੋਬਾਰ ਕਰਨ ਲਈ ਕਿਵੇਂ ਮਨਾਉਂਦਾ ਹੈ ਅਤੇ O N D C network ਰਾਹੀਂ ਕਿਉਂ? ਵਿਕਰੇਤਾਵਾਂ ਨੂੰ ਸਮਝਾਉਣ ਲਈ ਇੱਕ ਚੰਗੀ ਰਣਨੀਤੀ ਇਹ ਹੋਵੇਗੀ ਕਿ ਉਹਨਾਂ ਨੂੰ ਕਾਰੋਬਾਰ ਲਈ ਮੌਕੇ ਦਿਖਾਉਣਾ ਜੋ ਡਿਜੀਟਲ ਕਾਮਰਸ ਪੇਸ਼ ਕਰਦਾ ਹੈ, ਉਹਨਾਂ ਲਾਭਾਂ ਨੂੰ ਦਿਖਾਉਣਾ ਜੋ O N D C network ਵਿਕਰੇਤਾਵਾਂ ਨੂੰ ਪੇਸ਼ ਕਰਦਾ ਹੈ। ਸੰਖੇਪ ਵਿੱਚ, ਕਾਰੋਬਾਰ ਦੇ ਵਾਧੇ ਲਈ ਵੱਡੀ ਸੰਭਾਵਨਾ। ਅਤੇ ਸਮਾਰਟ ਵਿਕਰੇਤਾ ਪਹਿਲਾਂ ਹੀ ਈ-ਕਾਮਰਸ ਦੀ ਚੋਣ ਕਰ ਰਹੇ ਹਨ ਕਿਉਂਕਿ ਇਹ ਉਹ ਥਾਂ ਹੈ ਜਿੱਥੇ ਗਾਹਕ ਹਨ। ਤੁਹਾਡੇ Seller Network Participant ਲਈ ਇੱਕ ਅਣਵਰਤਿਆ ਮੌਕਾ। ਅਤੇ ਇੱਥੇ ਕੁਝ ਅੰਕੜੇ ਹਨ ਜੋ ਇਸ ਰੁਝਾਨ ਦੀ ਪੁਸ਼ਟੀ ਕਰਦੇ ਹਨ। ਭਾਰਤ ਦਾ ਈ-ਕਾਮਰਸ ਸੈਕਟਰ ਦੋ ਹਜ਼ਾਰ ਬਾਈ ਵਿੱਚ ਰਿਟੇਲ ਲਈ ਸਭ ਤੋਂ ਤੇਜ਼ੀ ਨਾਲ ਵਧ ਰਹੇ ਖੇਤਰਾਂ ਵਿੱਚ ਇੱਕ ਹੈ, ਜਿਸ ਵਿੱਚ ਸਾਲਾਨਾ ਵਾਧਾ ਇੱਕੀ ਦਸ਼ਮਲਵ ਪੰਜ ਫੀਸਦ ਹੈ ਅਤੇ ਇਸ ਦੇ ਸੱਤ ਹਜ਼ਾਰ ਚਾਰ ਸੌ ਅੱਸੀ ਕਰੋੜ ਤੱਕ ਪਹੁੰਚਣ ਦੀ ਉਮੀਦ ਹੈ। ਦੋ ਹਜ਼ਾਰ ਇੱਕੀ ਦੇ ਤਿਉਹਾਰੀ ਸੀਜ਼ਨ ਲਈ ਭਾਰਤੀ ਈ-ਕਾਮਰਸ ਪਲੇਟਫਾਰਮਾਂ ਨੇ ਨੌਂ ਸੌ ਵੀਹ ਕਰੋੜ ਦੇ ਕੁੱਲ ਵਿਆਪਕ ਮੁੱਲ G M V ਨਾਲ ਵਿਕਰੀ ਪੈਦਾ ਕੀਤੀ, ਜੋ ਦੋ ਹਜ਼ਾਰ ਵੀਹ ਤੱਕ ਸੱਤ ਸੌ ਚਾਲੀ ਕਰੋੜ ਦੇ ਮੁਕਾਬਲੇ ਤੇਈ ਫੀਸਦ ਵੱਧ ਹੈ। ਭਾਰਤ ਦੀ ਉਪਭੋਗਤਾ ਡਿਜੀਟਲ ਅਰਥਵਿਵਸਥਾ ਦੇ ਦੋ ਹਜ਼ਾਰ ਵੀਹ ਵਿੱਚ ਤਰੇਪਨ ਹਜ਼ਾਰ ਸੱਤ ਸੌ ਪੰਜਾਹ ਕਰੋੜ ਤੋਂ ਵੱਧ ਕੇ ਦੋ ਹਜ਼ਾਰ ਤੀਹ ਤੱਕ ਇੱਕ ਲੱਖ ਕਰੋੜ ਦਾ ਬਾਜ਼ਾਰ ਬਣਨ ਦੀ ਉਮੀਦ ਹੈ। ਈ-ਕਾਮਰਸ ਅਤੇ ਐਡਟੈਕ ਵਰਗੀਆਂ ਆਨਲਾਈਨ ਸੇਵਾਵਾਂ ਨੂੰ ਮਜ਼ਬੂਤੀ ਨਾਲ ਅਪਣਾਉਣ ਨਾਲ ਪ੍ਰੇਰਿਤ। ਅਜਿਹੇ ਮਜ਼ਬੂਤ ਸੂਚਕਾਂ ਦੇ ਨਾਲ ਇਹ ਸਪਸ਼ਟ ਹੈ ਕਿ ਡਿਜੀਟਲ ਮੌਜੂਦਗੀ ਵਿਕਰੇਤਾਵਾਂ ਲਈ ਇੱਕ ਨਵਾਂ ਅਤੇ ਪ੍ਰਭਾਵਸ਼ਾਲੀ ਮਾਲੀਆ ਚੈਨਲ ਜੋੜੇਗੀ। ਇਹ ਸਪਸ਼ਟ ਹੈ, ਡਿਜੀਟਲ ਕਾਮਰਸ ਜਾਂ ਈ-ਕਾਮਰਸ ਕਾਰੋਬਾਰ ਲਈ ਚੰਗਾ ਹੈ। ਹੋਰ ਖਰੀਦਦਾਰਾਂ ਤੱਕ ਪਹੁੰਚਿਆ ਜਾਂਦਾ ਹੈ, ਵਧੇਰੇ ਮਾਲੀਆ, ਪਰ ਸਿਰਫ ਰੁਝਾਨਾਂ ਨੂੰ ਕਿਉਂ? ਵਿਕਰੇਤਾਵਾਂ ਲਈ ਡਿਜੀਟਲ ਮੌਜੂਦਗੀ ਰੱਖਣ ਤੇ ਵਿਚਾਰ ਕਰਨ ਲਈ ਕਈ ਫਾਇਦੇ ਹਨ। ਇੱਥੇ ਕੁਝ ਹਨ। ਭੂਗੋਲਿਕ ਪਹੁੰਚ ਵਿੱਚ ਵਾਧਾ।
ਇੱਕ ਹਾਈਪਰ ਲੋਕਲ ਕਾਰੋਬਾਰ ਲਈ ਖਰੀਦਦਾਰ ਬਾਜ਼ਾਰ ਆਨਲਾਈਨ ਮੌਜੂਦਗੀ ਨਾਲ ਵਧੇਰੇ ਵਿਆਪਕ ਹੋਵੇਗਾ। ਵਧੇਰੇ ਡਿਲੀਵਰੀ ਕੰਪਨੀਆਂ ਦੇ ਨੈੱਟਵਰਕ ਵਿੱਚ ਸ਼ਾਮਲ ਹੋਣ ਨਾਲ ਡਿਲੀਵਰੀ ਪਿੰਨ ਕੋਡ ਸੂਚੀਆਂ ਵੀ ਵਧ ਰਹੀਆਂ ਹਨ। ਇਹਨਾਂ ਦਾ ਲਾਭ ਵਿਕਰੇਤਾਵਾਂ ਦੁਆਰਾ ਪੂਰੇ ਭਾਰਤ ਵਿੱਚ ਆਪਣੀ ਸੇਵਾਯੋਗਤਾ ਦਾ ਵਿਸਥਾਰ ਕਰਨ ਲਈ ਚੁੱਕਿਆ ਜਾ ਸਕਦਾ ਹੈ। ਕਾਰੋਬਾਰ ਲਈ ਅਸੀਮ ਮੌਕਿਆਂ ਨੂੰ ਖੋਲ੍ਹਣਾ। ਮਹਾਮਾਰੀ ਤੋਂ ਬਾਅਦ ਆਨਲਾਈਨ ਖਰੀਦਦਾਰੀ ਵਿੱਚ ਵਾਧਾ ਹੋਇਆ ਹੈ। ਮਹਾਮਾਰੀ ਦੌਰਾਨ ਆਨਲਾਈਨ ਖਰੀਦਦਾਰੀ ਵਿੱਚ ਵਾਧਾ ਨਾ ਸਿਰਫ ਜਾਰੀ ਰਿਹਾ ਹੈ, ਇਸ ਨੇ ਮੁੱਖ ਆਧਾਰ ਵਜੋਂ ਈ-ਕਾਮਰਸ ਦੀ ਮੌਜੂਦਗੀ ਨੂੰ ਮਜ਼ਬੂਤ ਕੀਤਾ ਹੈ। ਨਤੀਜੇ ਵਜੋਂ ਵਿਕਰੇਤਾਵਾਂ ਲਈ ਇੱਕ ਆਨਲਾਈਨ ਮੌਜੂਦਗੀ ਸਥਾਪਿਤ ਕਰਨਾ ਮਹੱਤਵਪੂਰਨ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਆਨਲਾਈਨ ਖਰੀਦਦਾਰੀ ਕਰਨ ਵਾਲੇ ਗਾਹਕਾਂ ਦੀ ਵੱਧ ਰਹੀ ਗਿਣਤੀ ਆਸਾਨੀ ਨਾਲ ਆਪਣੇ ਸਟੋਰਾਂ ਨੂੰ ਲੱਭ ਅਤੇ ਐਕਸੈਸ ਕਰ ਸਕਦੀ ਹੈ। ਡਿਜੀਟਲ ਸਟੋਰ ਦੀ ਮੌਜੂਦਗੀ। ਇੱਕ ਆਨਲਾਈਨ ਸਟੋਰ ਨੂੰ ਚਲਾਉਣਾ ਇੱਕ ਭੌਤਿਕ ਰਿਟੇਲ ਸਟੋਰ ਨਾਲੋਂ ਸੌਖਾ ਅਤੇ ਵਧੇਰੇ ਕਿਫਾਇਤੀ ਹੈ। ਇਹ ਮਨੁੱਖੀ ਸ਼ਕਤੀ, ਜਗ੍ਹਾ, ਕਿਰਾਏ, ਇਨਵੈਂਟਰੀ ਪ੍ਰਬੰਧਨ ਅਤੇ ਹੋਰ ਬਹੁਤ ਕੁਝ ਤੇ ਖਰਚਿਆਂ ਵਿੱਚ ਕਟੌਤੀ ਕਰਦਾ ਹੈ। ਵਿਕਰੇਤਾਵਾਂ ਨੂੰ ਮੌਜੂਦਾ ਅਤੇ ਨਵੇਂ ਗਾਹਕਾਂ ਨਾਲ ਆਪਣੀ ਪੂਰੀ ਕੈਟਲੌਗ ਪ੍ਰਦਰਸ਼ਿਤ ਕਰਨ ਵਿੱਚ ਮਦਦ ਕਰਦੇ ਹੋਏ ਜਦੋਂ ਵੀ ਦਿਨ, ਰਾਤ ਜਾਂ ਉਸ ਨੂੰ ਐਕਸੈਸ ਕਰਨਾ ਚਾਹੁੰਦੇ ਹਨ। ਖਰੀਦ ਦੀ ਬਾਰੰਬਾਰਤਾ ਵਿੱਚ ਵਾਧਾ। ਘਰ ਤੋਂ ਆਰਡਰ ਕਰਨ ਦੀ ਸਹੂਲਤ ਦੇ ਨਾਲ ਗਾਹਕ ਹੁਣ ਵਧੇਰੇ ਵਾਰ ਆਨਲਾਈਨ ਖਰੀਦਦਾਰੀ ਕਰਦੇ ਹਨ। ਵਿਕਰੇਤਾ ਆਨਲਾਈਨ ਨਵੇਂ ਗਾਹਕਾਂ ਨੂੰ ਪ੍ਰਾਪਤ ਕਰਨ ਲਈ ਆਪਣੀ ਡਿਜੀਟਲ ਮੌਜੂਦਗੀ ਦਾ ਲਾਭ ਉਠਾ ਸਕਦੇ ਹਨ ਅਤੇ ਆਪਣੇ ਮੌਜੂਦਾ ਗਾਹਕਾਂ ਨੂੰ ਵਧੇਰੇ ਵਾਰ ਖਰੀਦਣ ਲਈ ਉਤਸ਼ਾਹਿਤ ਕਰ ਸਕਦੇ ਹਨ। ਸਮੇਂ ਦੇ ਨਾਲ ਵਿਕਰੇਤਾ ਇੱਕ ਭਰੋਸੇਮੰਦ ਸਾਖ ਬਣਾ ਸਕਦੇ ਹਨ ਅਤੇ ਇੱਕ ਵਫਾਦਾਰ ਆਨਲਾਈਨ ਕਮਿਊਨਿਟੀ ਬਣਾ ਸਕਦੇ ਹਨ, ਜਿਵੇਂ ਕਿ ਆਫਲਾਈਨ ਉਹਨਾਂ ਦੇ ਆਪਣੇ ਮੌਜੂਦਾ ਗਾਹਕਾਂ ਨਾਲ ਹੁੰਦਾ ਹੈ। ਤਾਂ ਮੰਨ ਲਓ ਕਿ ਤੁਸੀਂ ਵਿਕਰੇਤਾਵਾਂ ਨੂੰ ਆਨਲਾਈਨ ਵੇਚਣ ਦੇ ਫਾਇਦਿਆਂ ਬਾਰੇ ਦੱਸਿਆ, ਪਰ ਫਿਰ ਆਉਂਦਾ ਹੈ ਅਗਲਾ ਤਰਕਸ਼ੀਲ ਸਵਾਲ, O N D C network ਰਾਹੀਂ ਕਿਉਂ ਵੇਚਿਆ ਜਾਵੇ, ਜਦੋਂ ਹੋਰ ਚੈਨਲ ਜਾਂ ਪਲੇਟਫਾਰਮ ਪਹਿਲਾਂ ਹੀ ਆਨਲਾਈਨ ਵਿਕਰੀ ਲਈ ਇੱਕ ਪਲੇਟਫਾਰਮ ਪ੍ਰਦਾਨ ਕਰ ਰਹੇ ਹਨ? ਇੱਥੇ ਦੱਸਿਆ ਗਿਆ ਹੈ ਕਿ ਤੁਸੀਂ ਇਸ ਦਾ ਜਵਾਬ ਕਿਵੇਂ ਦਿਓਗੇ। ਇੱਕੋ ਸਮੇਂ ਕਈ ਬਾਇਰ ਐਪਲੀਕੇਸ਼ਨਾਂ ਵਿੱਚ ਐਕਸਪੋਜ਼ਰ। O N D C network ਰਾਹੀਂ ਔਨਬੋਰਡ ਕੀਤਾ ਇੱਕ ਵਿਕਰੇਤਾ O N D C network ਤੇ ਸਰਗਰਮ ਸਾਰੀਆਂ ਬਾਇਰ ਐਪਲੀਕੇਸ਼ਨਾਂ ਵਿੱਚ ਦਿਖਾਈ ਦਿੰਦਾ ਹੈ। ਵਿਕਰੇਤਾ ਨੂੰ ਕਈ ਆਨਲਾਈਨ ਪਲੇਟਫਾਰਮਾਂ ਤੇ ਔਨਬੋਰਡ ਹੋਣ, ਸੰਚਾਲਨ ਸਿੱਖਣ ਅਤੇ ਸੰਬੰਧਾਂ ਦਾ ਪ੍ਰਬੰਧਨ ਕਰਨ ਦੀ ਜ਼ਰੂਰਤ ਨਹੀਂ ਹੈ। ਸਿੰਗਲ ਔਨਬੋਰਡਿੰਗ ਰਾਹੀਂ ਵਿਕਰੇਤਾ ਦੇਸ਼ ਭਰ ਵਿੱਚ ਸਾਰੀਆਂ ਬਾਇਰ ਐਪਲੀਕੇਸ਼ਨਾਂ ਰਾਹੀਂ ਪਹੁੰਚਣਯੋਗ ਹੈ। ਰੇਟਿੰਗ ਦੀ ਮਾਲਕੀ। ਸ਼ਾਪਿੰਗ ਪਲੇਟਫਾਰਮਾਂ ਤੇ ਖਰੀਦਦਾਰ ਵਿਕਰੇਤਾਵਾਂ ਅਤੇ ਉਹਨਾਂ ਉਤਪਾਦਾਂ ਨੂੰ ਰੇਟਿੰਗ ਦਿੰਦੇ ਹਨ ਜੋ ਉਹ ਖਰੀਦਦੇ ਹਨ। ਇਹ ਰੇਟਿੰਗਾਂ ਖਰੀਦਦਾਰਾਂ ਨੂੰ ਇਹ ਫੈਸਲਾ ਕਰਨ ਵਿੱਚ ਮਦਦ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ ਕਿ ਕਿਹੜੇ ਵਿਕਰੇਤਾ ਤੋਂ ਖਰੀਦਣਾ ਹੈ ਜਾਂ ਨਹੀਂ। ਜੇ ਕੋਈ ਵਿਕਰੇਤਾ ਵੇਚਣ ਲਈ ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ ਤੇ ਜਾਣ ਦਾ ਫੈਸਲਾ ਕਰਦਾ ਹੈ, ਤਾਂ ਉਹ ਆਪਣੀ ਮੌਜੂਦਾ ਰੇਟਿੰਗ ਨੂੰ ਉਸ ਨਵੇਂ ਪਲੇਟਫਾਰਮ ਤੇ ਟ੍ਰਾਂਸਫਰ ਨਹੀਂ ਕਰ ਸਕਦਾ ਜਿਸ ਤੇ ਉਹ ਚਲੇ ਗਏ ਹਨ। ਉਹ ਜ਼ੀਰੋ ਤੋਂ ਆਪਣੀ ਰੇਟਿੰਗ ਬਣਾਉਣਾ ਸ਼ੁਰੂ ਕਰਨ ਲਈ ਮਜਬੂਰ ਹੁੰਦੇ ਹਨ। O N D C network ਤੇ ਅਜਿਹਾ ਨਹੀਂ ਹੈ। ਰੇਟਿੰਗਾਂ ਦੀ ਮਾਲਕੀ ਵਿਕਰੇਤਾਵਾਂ ਕੋਲ ਹੁੰਦੀ ਹੈ। ਜੇ ਕੋਈ ਵਿਕਰੇਤਾ ਕਿਸੇ ਵੱਖਰੇ Seller Network Participant ਕੋਲ ਜਾਣ ਦਾ ਫੈਸਲਾ ਕਰਦਾ ਹੈ, ਤਾਂ ਵਿਕਰੇਤਾ ਅਜੇ ਵੀ ਆਪਣੀਆਂ ਜਮ੍ਹਾਂ ਕੀਤੀਆਂ ਮੌਜੂਦਾ ਰੇਟਿੰਗਾਂ ਦੀ ਵਰਤੋਂ ਕਰਨਾ ਜਾਰੀ ਰੱਖ ਸਕਦਾ ਹੈ।
ਇਸ ਬਾਰੇ ਹੋਰ ਜਾਣਨ ਲਈ O N D C ਦੀ ਵੈਬਸਾਈਟ ਤੇ O N D C ਦੇ ਪ੍ਰਬੰਧਨ ਅਤੇ ਨੀਤੀਆਂ ਸੈਕਸ਼ਨ ਤੇ ਜਾਓ ਅਤੇ ਚੈਪਟਰ ਦੋ ਵਿੱਚ ਦੱਸੇ ਗਏ O N D C ਦੇ ਕਾਰੋਬਾਰੀ ਨਿਯਮਾਂ ਬਾਰੇ ਪੜ੍ਹੋ। ਇੱਕ ਨਿਰਪੱਖ ਮੌਕਾ। ਹੁਣ ਕੌਣ ਇਹ ਨਹੀਂ ਚਾਹੁੰਦਾ? O N D C network ਤੇ ਸਾਰੇ ਵਿਕਰੇਤਾਵਾਂ ਨੂੰ ਅੰਤਮ ਉਪਭੋਗਤਾ ਨੂੰ ਵੇਚਣ ਦਾ ਬਰਾਬਰ ਮੌਕਾ ਮਿਲਦਾ ਹੈ। ਬਾਇਰ ਨੈੱਟਵਰਕ ਪਾਰਟੀਸਪੈਂਟ ਨੂੰ ਲਾਜ਼ਮੀ ਤੌਰ ਤੇ ਵਿਕਰੇਤਾਵਾਂ ਨੂੰ ਫਿਲਟਰ ਜਾਂ ਸੌਰਟ ਕਰਨ ਲਈ ਵਰਤੇ ਗਏ ਉਤਪਾਦ ਜਾਂ ਮਾਪਦੰਡਾਂ ਦਾ ਖੁਲਾਸਾ ਕਰਨਾ ਹੋਵੇਗਾ। ਇਹ ਲਾਜ਼ਮੀ ਹੈ ਕਿ ਜੇਕਰ ਵਿਕਰੇਤਾ ਨੂੰ ਬਰਾਬਰ ਦਿੱਖ ਅਤੇ ਮੌਕਾ ਮਿਲ ਸਕੇ। ਵਿਕਰੇਤਾ ਆਪਣੀਆਂ ਸ਼ਰਤਾਂ ਤੈਅ ਕਰਦੇ ਹਨ। O N D C network ਤੇ ਵਿਕਰੇਤਾਵਾਂ ਕੋਲ ਨਾ ਸਿਰਫ ਸਾਰੇ ਬਾਇਰ ਨੈੱਟਵਰਕ ਪਾਰਟੀਸਪੈਂਟਾਂ ਵਿੱਚ ਆਉਣ ਦੀ ਲਚਕਤਾ ਹੁੰਦੀ ਹੈ, ਬਲਕਿ ਉਹ ਇੱਕ Seller Network Participant ਦੀ ਚੋਣ ਕਰਦੇ ਸਮੇਂ ਆਪਣੀਆਂ ਵਪਾਰਕ ਸ਼ਰਤਾਂ ਵੀ ਤੈਅ ਕਰ ਸਕਦੇ ਹਨ। ਆਰਡਰ ਸਵੀਕਾਰ ਕਰਨ, ਵਾਪਸੀ, ਡਿਲੀਵਰੀ ਅਤੇ ਰੱਦ ਕਰਨ ਬਾਰੇ ਸ਼ਰਤਾਂ। ਜੇ ਇਹ ਸ਼ਰਤਾਂ ਅਨੁਕੂਲ ਨਹੀਂ ਹਨ ਤਾਂ ਵਿਕਰੇਤਾ ਸਾਰੇ ਵਿਕਰੇਤਾ ਪਲੇਟਫਾਰਮਾਂ ਤੇ ਆਪਣੀ ਸਾਖ ਅਤੇ ਰੇਟਿੰਗਾਂ ਨੂੰ ਬਰਕਰਾਰ ਰੱਖਦੇ ਹੋਏ ਨਿਰਵਿਘਨ ਕਿਸੇ ਹੋਰ Seller Network Participant ਤੇ ਮਾਈਗ੍ਰੇਟ ਕਰ ਸਕਦੇ ਹਨ। ਇੱਕ ਕਿਫਾਇਤੀ e-commerce value chain. Digital commerce ਦੇ ਵੱਖ-ਵੱਖ ਪਹਿਲੂਆਂ ਦੇ ਅਨਬੰਡਲ ਹੋਣ ਨਾਲ ਵਿਕਰੇਤਾ ਈ-ਕਾਮਰਸ ਵੈਲਿਊ ਚੇਨ ਨੂੰ ਪੂਰਾ ਕਰਨ ਲਈ ਹੋਰ ਸਮਰੱਥਕਾਰੀ ਸੇਵਾਵਾਂ ਬਾਰੇ ਚਿੰਤਾ ਕੀਤੇ ਬਿਨਾਂ ਆਪਣੇ ਮੁੱਖ ਕਾਰਜਾਂ ਤੇ ਧਿਆਨ ਕੇਂਦਰਿਤ ਕਰ ਸਕਦੇ ਹਨ, ਉਦਾਹਰਣ ਲਈ ਮਾਰਕੀਟਿੰਗ, ਲੌਜਿਸਟਿਕਸ ਅਤੇ ਆਨਲਾਈਨ ਸ਼ਿਕਾਇਤ ਨਿਪਟਾਰਾ ਆਦਿ। ਕਈ Seller Network Participant ਦੇ ਮੁਕਾਬਲੇ ਵਾਲੀ ਲਾਗਤ ਤੇ ਸੇਵਾਵਾਂ ਦੀ ਇੱਕ ਵੱਡੀ ਰੇਂਜ ਦੀ ਪੇਸ਼ਕਸ਼ ਕਰਨ ਦੇ ਨਾਲ ਇਹ ਕਾਰੋਬਾਰੀ ਨੈੱਟਵਰਕ ਵਿਕਰੇਤਾਵਾਂ ਲਈ ਮਾਰਜਿਨ ਦੀ ਚਿੰਤਾ ਨੂੰ ਕਾਫੀ ਘੱਟ ਕਰ ਸਕਦਾ ਹੈ। ਆਪਣੇ ਗਾਹਕਾਂ ਨੂੰ ਜਾਣੋ। ਵਿਕਰੇਤਾ ਆਪਣੇ ਗਾਹਕ ਦੇ ਡੇਟਾ, ਜਿਵੇਂ ਕਿ ਉਹਨਾਂ ਦਾ ਨਾਮ, ਫੋਨ ਨੰਬਰ, ਪਤਾ, ਮੇਲ ਆਈਡੀ, ਵਿਸ਼ੇਸ਼ ਮੌਕੇ ਦੀਆਂ ਤਰੀਕਾਂ ਆਦਿ ਬਾਰੇ ਜਾਣਦੇ ਹਨ। ਚਾਹੇ ਬਾਇਰ ਨੈੱਟਵਰਕ ਪਾਰਟੀਸਪੈਂਟ ਹੋਵੇ ਜਾਂ Seller Network Participant, ਜਾਂ ਚਾਹੇ ਡਿਲੀਵਰੀ ਨੈੱਟਵਰਕ ਤੇ ਹੋਵੇ ਜਾਂ ਬਿਨਾਂ ਨੈੱਟਵਰਕ ਦੇ ਹੋਵੇ, ਇਹ ਜਾਣਕਾਰੀ ਗਾਹਕ ਨਾਲ ਵਿਸ਼ਵਾਸ ਅਤੇ ਲੰਮੇ ਸਮੇਂ ਦੀ ਸਾਂਝ ਦਾ ਰਿਸ਼ਤਾ ਬਣਾਉਣ ਲਈ ਜ਼ਰੂਰੀ ਹੈ। ਇਸ ਬਾਰੇ ਹੋਰ ਜਾਣਨ ਲਈ O N D C ਦੀ ਵੈਬਸਾਈਟ ਤੇ O N D C ਦੇ ਪ੍ਰਬੰਧਨ ਅਤੇ ਨੀਤੀਆਂ ਸੈਕਸ਼ਨ ਤੇ ਜਾਓ ਅਤੇ O N D C ਦੀ ਆਚਾਰ ਸੰਹਿਤਾ ਅਤੇ ਨੈਤਿਕਤਾ ਬਾਰੇ ਪੜ੍ਹੋ, ਜੋ ਚੈਪਟਰ ਚਾਰ ਅਤੇ ਚੈਪਟਰ ਸੱਤ ਵਿੱਚ ਸਮਝਾਇਆ ਗਿਆ ਹੈ। ਦਰਸਾਉਣ ਲਈ ਇਸ ਵੀਡੀਓ ਵਿੱਚ ਅਸੀਂ ਉਸ ਤਰੀਕੇ ਬਾਰੇ ਵਿਸਥਾਰ ਨਾਲ ਦੱਸਿਆ ਹੈ ਜੋ ਤੁਸੀਂ ਇੱਕ Seller Network Participant ਵਿਕਰੇਤਾਵਾਂ ਨੂੰ ਨਾ ਸਿਰਫ ਆਨਲਾਈਨ ਕਾਰੋਬਾਰ ਕਰਨ ਲਈ ਬਲਕਿ ਇਸ ਨੂੰ O N D C network ਤੇ ਕਰਨ ਲਈ ਸਮਝਾਉਣ ਵੇਲੇ ਅਪਣਾ ਸਕਦੇ ਹੋ। ਅਸੀਂ ਵਿਕਰੇਤਾਵਾਂ ਨੂੰ ਆਨਲਾਈਨ ਕਾਰੋਬਾਰ ਦੀਆਂ ਵਰਤਮਾਨ ਅਤੇ ਭਵਿੱਖ ਦੀਆਂ ਸੰਭਾਵਨਾ ਬਾਰੇ ਦੱਸ ਕੇ ਰੁਝਾਨਾਂ ਨੂੰ ਉਜਾਗਰ ਕਰਦੇ ਸ਼ੁਰੂ ਕਰਦੇ ਹਾਂ ਜੋ ਆਨਲਾਈਨ ਖਰੀਦਦਾਰੀ ਦੀ ਵੱਧ ਰਹੀ ਪ੍ਰਸਿੱਧੀ ਨੂੰ ਦਰਸਾਉਂਦੇ ਹਨ। ਫਿਰ ਅਸੀਂ ਸਮਝਾਉਂਦੇ ਹਾਂ ਕਿ O N D C network ਉਹਨਾਂ ਨੂੰ ਕਿਵੇਂ ਲਾਭ ਪਹੁੰਚਾਉਂਦਾ ਹੈ। ਇਹ ਵਿਕਰੇਤਾਵਾਂ ਨੂੰ ਇੱਕ ਆਸਾਨ ਰਜਿਸਟ੍ਰੇਸ਼ਨ ਰਾਹੀਂ ਕਈ ਬਾਇਰ ਐਪਸ ਤੱਕ ਪਹੁੰਚਣ ਦੇ ਯੋਗ ਬਣਾਉਂਦਾ ਹੈ, ਉਹਨਾਂ ਨੂੰ ਉਹਨਾਂ ਦੀ ਰੇਟਿੰਗ ਤੇ ਪੂਰਾ ਨਿਯੰਤਰਣ ਦਿੰਦਾ ਹੈ, ਸਾਰੇ ਵਿਕਰੇਤਾਵਾਂ ਲਈ ਬਰਾਬਰ ਦਿੱਖ ਅਤੇ ਸੰਭਾਵਨਾਵਾਂ ਨੂੰ ਯਕੀਨੀ ਬਣਾਉਂਦਾ ਹੈ, ਉਹਨਾਂ ਨੂੰ ਆਪਣੀਆਂ ਸ਼ਰਤਾਂ ਤੇ ਕਾਰੋਬਾਰ ਕਰਨ ਦਿੰਦਾ ਹੈ, ਈ-ਕਾਮਰਸ ਵਿੱਚ ਭਾਗ ਲੈਣ ਲਈ ਇੱਕ ਕਿਫਾਇਤੀ ਤਰੀਕਾ ਪ੍ਰਦਾਨ ਕਰਦਾ ਹੈ ਅਤੇ ਉਹਨਾਂ ਦੇ ਬਾਜ਼ਾਰ ਦੀ ਬਿਹਤਰ ਸਮਝ ਲਈ ਗਾਹਕ ਡੇਟਾ ਤੱਕ ਪਹੁੰਚ ਪ੍ਰਦਾਨ ਕਰਦਾ ਹੈ। ਯਕੀਨਨ ਆਨਬੋਰਡਿੰਗ ਪ੍ਰਕਿਰਿਆ ਦੌਰਾਨ ਅੱਜ ਵੀ ਵੱਖ-ਵੱਖ ਚਿੰਤਾਵਾਂ ਵਾਲੇ ਵਿਕਰੇਤਾ ਹੋ ਸਕਦੇ ਹਨ। Seller ਨੈੱਟਵਰਕ ਪਾਰਟੀਸਿਪੈਂਟ ਇਸ ਨੂੰ ਕਿਵੇਂ ਸੰਭਾਲਦਾ ਹੈ, ਉਹ ਆਨਬੋਰਡਿੰਗ ਦੇ ਸਮੇਂ ਵਿਕਰੇਤਾ ਦੀਆਂ ਚਿੰਤਾਵਾਂ ਨਾਲ ਨਜਿੱਠਣ ਬਾਰੇ ਅਗਲੀ ਵੀਡੀਓ ਵਿੱਚ ਇਸ ਬਾਰੇ ਸਿੱਖ ਸਕਦੇ ਹਨ।